ਅ, ਜਿਹੜੇ ਅ, ਮਨੁੱਖਤਾ ਦੀ ਸੇਵਾ ਅ, ਮ- ਮਿੰਟੂ ਜੀ ਨੇ ਜਿਹੜੇ ਉਹਨਾਂ ਕੋਲੇ ਅ, ਆਂਦੇ ਜਾਂਦੇ ਨੇ ਜੀ, ਤਾਂ ਸਾਡੀ ਕਾਲ ਤੇ ਉਰੇ ਤੱਕ ਆਏ ਆ ਜੀ। ਮੈਂ ਉਹਨਾਂ ਨੂੰ ਰਿਕੁਐਸਟ ਕਰਾਂਗਾ ਜੀ ਕਿ ਸਾਡੇ ਵਾਸਤੇ ਕੁਝ ਦੋ ਸ਼ਬਦ ਬੋਲ ਕੇ ਜਾਣ ਜੀ। ਬਾਕੀ ਅਸੀਂ ਸਨੀ ਮੇਰੇ ਭਰਾ ਮੇਰੇ ਨਾਲ ਯਾਰ ਮੋਢੇ ਨਾਲ ਮੋਢਾ ਜੋੜ ਕੇ ਖੜਦੇ ਨੇ ਯਾਰ। ਮੈਂ ਉਸ ਪ੍ਰਮਾਤਮਾ ਦਾ ਚੁਣਿੰਦਾ ਬੰਦਾ ਯਾਰ, ਹਨਾ? ਮੈਨੂੰ ਉਹ ਨਿਆਮਤਾਂ ਬਖਸ਼ੀਆਂ ਨੇ ਪ੍ਰਮਾਤਮਾ ਦੀਆਂ ਯਾਰ, ਮੈਂ ਐਕਸਪਲੇਨ ਨਹੀਂ ਕਰ ਸਕਦਾ।
ਦਾ ਬਹੁਤ ਬਹੁਤ ਧੰਨਵਾਦ। ਭਰਾ ਸਾਡੇ ਕੋਲ ਤਾਂ ਯਾਰੀਆਂ ਹੀ ਆ, ਹੋਰ ਕੀ ਹੈ। ਯਾਰਾਂ ਦੇ ਨਾਲ ਖੜੇ ਆ। ਮੈਂ ਕਿਹਾ ਯਾਰਾਂ ਦੀ ਮੁਹਿੰਮ 'ਚ ਪੂਰਾ ਹਿੱਸਾ ਰੱਖਿਆ ਹੈ। ਇਹਦੇ ਲਈ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ। ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ।
Thank you Sunny ji, thank you.
ਓ ਮੇਰਾ ਸਮਾਨ ਤਾਂ ਦੇ ਦੇ ਵੀਰੇ।
ਇਹ ਤਸਵੀਰਾਂ ਬ੍ਰਦਰ, ਇਹ ਸਾਰੇ ਜਿਹੜੀ ਤਸਵੀਰਾਂ ਤੁਸੀਂ ਦੇਖ ਰਹੇ ਹੋ, ਤਸਵੀਰਾਂ ਨੁੱਕੜ ਨਾਟਕ ਦੀਆਂ ਨੇ।
ਹਾਂਜੀ, ਸੱਤਾ
ਸੋ ਇਹ ਨੁੱਕੜ ਨਾਟਕ ਜਿਹੜਾ ਕਿ ਆਰਟ ਕਰ ਰਹੇ ਨੇ ਮੁੰਡਿਆਂ ਵੱਲੋਂ।
ਮੋਟਾ ਭਾਈ ਹੈ ਜੀ, ਨਸ਼ਾ ਕਰਦਾ ਜੀ ਬਹੁਤ ਜ਼ਿਆਦਾ ਜੀ। ਹਾਂਜੀ, ਆ ਜਾਓ, ਠੀਕ ਹੈ ਜੀ।
ਓ ਵੀਰੇ, ਥੋੜਾ ਜਿਹਾ ਦੇ ਦੇ। ਓ ਵੀਰੇ, ਇੱਕ ਵਾਰ ਦੇ ਦੇ। ਓ ਵੀਰੇ, ਸਤਿ ਸ੍ਰੀ ਅਕਾਲ ਦਾਦਾ ਜੀ।
ਚੈਨਲ ਤੇ
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਅਰੇ ਛੋਟੇ ਵੀਰੇ, ਆ ਜਾ ਵੀਰ। ਕੁਛ ਨਹੀਂ ਹੁੰਦਾ, ਹੌਸਲਾ ਰੱਖ, ਸਭ ਠੀਕ ਹੋ ਜਾਏਗਾ। ਓ ਭਾਈ, ਇਹ ਕੌਣ ਨੇ? ਓ ਭਾਈ, ਇਹ ਕੌਣ ਨੇ? ਮੈਂ ਕੀ ਕੀਤਾ ਆ? ਓ ਵੀਰੇ, ਓ ਵੀਰੇ।
ਹੈਲੋ।
ਜਦੋਂ ਕਿ ਇਹਦੀ ਵਾਈਫ ਜਿਹੜੀ ਉਹ ਸਾਡੀ ਬਹੁਤ ਹੀ ਪਿਆਰੀ ਬੇਟੀ ਸੀ। ਸੋ ਤੁਸੀਂ ਸਾਰੇ ਹੀ ਬੱਚੇ ਉਹ ਜਿਹਨੂੰ ਆਪਾਂ ਕਹਿੰਦੇ ਆ ਸਵੇਰ ਦਾ ਭੁੱਲਿਆ ਅਗਰ ਸ਼ਾਮ ਨੂੰ ਘਰ ਆ ਜਾਵੇ ਤਾਂ ਉਹਨੂੰ ਭੁੱਲਿਆ ਨਹੀਂ ਕਹਿੰਦੇ। ਬੇਟਾ, ਤੁਸੀਂ ਇੱਕ ਮਾਂ ਦੀਆਂ ਫੀਲਿੰਗਸ, ਮੈਂ ਮਾਂ, ਮੈਂ ਤਾਂ ਹੀ ਇੱਥੇ ਸਭ ਤੋਂ ਪਹਿਲਾਂ ਆ ਕੇ ਖੜੀ ਹੋ ਗਈ ਸੀ, ਜਦੋਂ ਕਿ ਸਾਰੇ ਇੱਥੇ ਮਰਦ ਹੀ ਮਰਦ ਸੀ। ਮੈਨੂੰ ਹੌਸਲਾ ਤੁਹਾਡੇ ਤੋਂ ਹੀ ਮਿਲਿਆ ਕਿ ਜਿਹੜੇ ਬੱਚੇ ਉਸ ਗਲਤ ਮੋੜ ਤੋਂ ਮੁੜ ਕੇ ਸਹੀ ਮੋੜ ਤੇ ਆ ਗਏ, ਇਹ ਮਾਂ ਉਹਨਾਂ ਨੂੰ ਅਸ਼ੀਰਵਾਦ ਦੇਣ ਆਈ ਹੈ। ਸੋ ਮੇਰੀਆਂ ਅਸ਼ੀਰਵਾਦਾਂ ਤੁਹਾਡੇ ਨਾਲ ਨੇ। ਜ਼ਿੰਦਗੀ 'ਚ ਕਾਮਯਾਬ ਹੋਵੋ, ਨਸ਼ਾ ਕਰੋ ਚੰਗੇ ਕੰਮਾਂ ਦਾ, ਚੰਗੀ ਸਿਹਤ ਦਾ, ਚੰਗੀ ਪੜ੍ਹਾਈ, ਆਪਦੇ ਬੱਚੇ ਪਰਿਵਾਰ ਨੂੰ ਪਾਲੋ, ਮਾਵਾਂ ਨੂੰ ਪਿਆਰ ਕਰੋ, ਪਿਓ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕਮਾਈ ਕਰੋ ਅਤੇ ਆਪਣੇ ਦੇਸ਼ ਕੌਮ ਨੂੰ ਅੱਗੇ ਲਿਜਾਵੋ। ਅੱਜ ਸਾਡੇ ਦੇਸ਼ ਨੂੰ ਥੋੜ੍ਹੀ
ਪ- ਪੰਜਾਬ ਪੁਲਿਸ ਤੋਂ ਅਗਰ ਗੱਲ ਕਰੀਏ, ਜਿਹੜੇ ਸਾਡੇ ਦੋ ਨੰਬਰ ਡਿਵੀਜ਼ਨ ਦੇ ਐਸਐਚਓ ਸਾਹਿਬ ਨੇ, ਸਾਡੇ ਉਂਝ ਪੱਤਰਕਾਰ ਭਰਾ ਨੇ ਜਿਹੜੇ ਅਨੁਰਾਗ ਜੀ ਉਰੇ ਪਹੁੰਚੇ ਨੇ, ਬਲਵੰਤ ਪਹੁੰਚੇ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਚੰਗੇ ਕੰਮ ਕਰਨ ਲੱਗੇ ਆ ਤੇ ਲੋਕੀ ਸਾਨੂੰ ਗਾਲਾਂ ਕੱਢਦੇ ਜਾਣ, ਉਹ ਵੀ ਨਾ ਕੰਮ ਹੋਵੇ। ਸੋ ਤੁਹਾਡੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ। ਫੇਰ ਤੁਸੀਂ ਆਪਣੇ ਕੀਮਤੀ ਸਮੇਂ ਵਿੱਚੋਂ ਸਮਾਂ ਕੱਢਿਆ, ਕਿਉਂਕਿ ਦੇਖੋ ਅੱਜ ਹੈਗਾ ਵਰਕਿੰਗ ਡੇ ਤੇ ਵਰਕਿੰਗ ਡੇ ਦੇ ਵਿੱਚ ਸਵੇਰ ਦਾ ਜਿਹੜਾ ਸਮਾਂ ਹੁੰਦਾ ਹੈ, ਉਹ ਸਵੇਰ ਦਾ ਸਮਾਂ ਬਹੁਤ ਮੁਸ਼ਕਿਲ ਹੁੰਦਾ ਹੈ ਜਿਹੜਾ ਕੰਮਕਾਰ ਕਰਨ ਵਾਲਾ ਬੰਦਾ ਉਹ ਤੋਂ ਕੱਢਣਾ। ਲੇਕਿਨ ਤੁਸੀਂ ਆਪਣੇ ਕੰਮਕਾਰ ਵਿੱਚੋਂ ਸਮਾਂ ਕੱਢ ਕੇ ਸਾਡੇ ਲਈ ਉਰੇ ਪਹੁੰਚੇ ਹੋ, ਸਾਡੇ ਲਈ ਸਮਾਂ ਕੱਢਿਆ, ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਆ।
ਦੋ ਹਜ਼ਾਰ ਸੋਲਾਂ ਤੋਂ ਅਸੀਂ ਇਹ ਮੁਹਿੰਮ ਸ਼ੁਰੂ ਕੀਤੀ ਸੀ ਨਸ਼ਿਆਂ ਦੇ ਵਿਰੁੱਧ, ਜਿਹਦੇ ਵਿੱਚ ਅਸੀਂ ਆਪਣੇ ਇੱਕ ਫੈਸ਼ਨ ਸ਼ੋਜ਼ ਕਰਦੇ ਸੀ। ਮਿਸਟਰ ਰਾਇਲ ਪੰਜਾਬ ਸਾਡੀ ਸੀਰੀਜ਼ ਚੱਲ ਰਹੀ ਹੈ, ਉਹਦਾ ਸਾਡਾ ਸਲੋਗਨ ਹੁੰਦਾ ਸੀ ਫਿੱਟ ਪੰਜਾਬ ਹਿੱਟ ਪੰਜਾਬ। ਉਹਦਾ ਸਲੋਗਨ ਦਾ ਮਤਲਬ ਇਹ ਸੀ ਕਿ ਅਗਰ ਤੁਹਾਡਾ ਯੂਥ ਅੱਜ ਫਿੱਟ ਹੈ, ਨਸ਼ਿਆਂ ਤੋਂ ਦੂਰ ਹੈ, ਤਾਂ ਹੀ ਸਾਡਾ ਪੰਜਾਬ ਹਿੱਟ ਹੋ ਸਕਦਾ ਹੈ, ਤਾਂ ਹੀ ਸਾਡਾ ਪੰਜਾਬ ਤਰੱਕੀ ਕਰ ਸਕਦਾ ਹੈ। ਮੈਂ ਧੰਨਵਾਦ ਕਰਨਾ ਚਾਹਾਂਗੀ ਸਰਦਾਰ ਬਲਜਿੰਦਰ ਸਿੰਘ ਢਿੱਲੋਂ ਜੀ ਦਾ, ਜਿਨ੍ਹਾਂ ਨੇ ਸਾਡੇ ਐਨਜੀਓ ਦੀ ਸ਼ੁਰੂਆਤ ਕੀਤੀ। ਸਾਡੇ ਚੇਅਰਮੈਨ ਹੈ ਉਹ ਸਾਡੇ ਐਨਜੀਓ ਦੇ, ਔਰ ਅੱਜ ਪਰਮਾਤਮਾ ਦੀ ਦਇਆ ਦੇ ਨਾਲ ਲੋਕ ਸਭਾ ਇੰਚਾਰਜ ਵੀ ਹੈ। ਤਾਂ ਉਹਨਾਂ ਦੇ ਬਿਹਾਫ ਤੇ ਮੈਂ ਇੱਥੇ ਆਈ ਹਾਂ ਇਹ ਮੈਸੇਜ ਦੇਣ ਵਾਸਤੇ ਕਿ ਜਿੰਨਾ ਅੱਜ ਦਾ ਯੂਥ ਨਸ਼ੇ ਤੋਂ ਦੂਰ ਰਹੇਗਾ, ਓਨਾ ਹੀ ਸਾਡਾ ਪੰਜਾਬ ਤਰੱਕੀ ਕਰ ਸਕਦਾ ਹੈ, ਸਾਡਾ ਹਿੰਦੁਸਤਾਨ ਤਰੱਕੀ ਕਰ ਸਕਦਾ ਹੈ।
ਵਿੱਚ ਨੇ ਜੀ। ਅਸੀਂ ਤਹਿ ਦਿਲੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਜੀ, ਜੀ ਆਇਆਂ ਨੂੰ ਕਹਿੰਦੇ ਹਾਂ। ਆਜੋ ਮੈਮ, ਪਲੀਜ਼ ਆਜੋ ਜੀ। ਹਾਂ ਕਰਾਓ।
ਸੋ ਸਾਰੇ ਭਰਾਵਾਂ ਨੂੰ ਰਿਕੁਐਸਟ ਹੈ ਕਿ ਮੈਡਮ ਵਾਸਤੇ ਤੋਂ ਜ਼ੋਰਦਾਰ ਤਾੜੀਆਂ ਨਾਲ ਸਵਾਗਤ ਕੀਤਾ ਜਾਵੇ ਜੀ ਇਹਨਾਂ ਦਾ, ਕਿਉਂਕਿ ਇਹ ਉਹ ਚਿਹਰਾ ਹੈ ਜਿਨ੍ਹਾਂ ਨੇ ਪੰਜਾਬੀ ਮੂਵੀ ਨੂੰ ਇੰਨਾ ਹੀ ਅੱਛਾ ਜਿਹੜਾ ਇਹਨਾਂ ਦਾ ਕਿਰਦਾਰ ਹੈ ਪੰਜਾਬੀ ਮੂਵੀਜ਼ ਦੇ ਵਿੱਚ, ਇੰਨੀ ਸੋਹਣਾ ਇਹਨਾਂ ਨੇ ਐਕਟਿੰਗ ਕੀਤੀ ਹੋਈ ਹੈ। ਕੋਈ ਵੀ ਮੂਵੀਜ਼ ਲਾ ਲਓ, ਵੱਡੀ ਤੋਂ ਵੱਡੀ ਮੂਵੀ ਲਾ ਲਓ, ਹਰ ਇੱਕ ਮੂਵੀ ਦੇ ਵਿੱਚ ਮੈਡਮ ਦੇਖਣ ਨੂੰ ਮਿਲਦੇ ਨੇ।
ਇੱਕ ਵਾਰੀ ਫੇਰ ਤੋਂ ਜੀ ਮੈਂ ਧੰਨਵਾਦ ਕਰਦਾ ਜੀ। ਮੈਨੂੰ ਕੋਈ ਇਹਨਾਂ ਦੀ ਹਨਾ ਪਹਿਚਾਨ ਦੇਣ ਦੀ ਲੋੜ ਨਹੀਂ, ਇਹ ਉਰੇ ਤੱਕ ਪਹੁੰਚੇ ਨੇ ਜੀ। ਤਾਂ
ਦੇ ਨਾਲ ਇਹਨਾਂ ਦਾ ਹੌਸਲਾ ਅਫਜ਼ਾਈ ਵੀ ਕਰੀ ਜਾਓ ਜੀ ਨਾਲ ਨਾਲ।
ਭਾਜੀ ਇਹ ਇੱਕ ਜਾਗਰੂਕਤਾ ਰੈਲੀ ਹੈ ਜੀ। ਅਸੀਂ ਜਗਾਉਣਾ ਚਾਹੁੰਦੇ ਹਾਂ ਉਹਨਾਂ ਸੁੱਤੀਆਂ ਹੋਈਆਂ ਜ਼ਮੀਰਾਂ ਨੂੰ, ਜਿਹੜੀਆਂ ਸਭ ਕੁਝ ਦੇਖਦੇ ਹੋਏ ਵੀ ਅੱਖਾਂ ਬੰਦ ਕਰਕੇ ਬੈਠੀਆਂ ਹਨਾ ਜੀ। ਔਰ ਸਭ ਤੋਂ ਵੱਡੀ ਗੱਲ ਜੀ ਕਿ ਜਿੱਦਾਂ ਅੱਜ ਪੰਜਾਬ ਵਿੱਚ ਨਸ਼ਾ ਫੈਲ ਚੁੱਕਿਆ ਜੀ, ਜਿੱਦਾਂ ਸਰਕਾਰਾਂ ਕੰਮ ਕਰ ਰਹੀਆਂ ਨੇ ਹਨਾ, ਅਸੀਂ ਐਪਰੀਸ਼ੀਏਟ ਕਰਦੇ ਹਾਂ ਜੀ ਉਹਨਾਂ ਸਾਰੀਆਂ ਚੀਜ਼ਾਂ ਨੂੰ, ਬਟ ਇਹ ਇੱਕ ਇਨਸਾਈਡ ਜੋਬ ਹੈ ਬਾਈ ਜੀ, ਇੱਕ ਅੰਦਰੂਨੀ ਸੁਧਾਰ ਹੈ। ਜਦੋਂ ਤੱਕ ਅੰਦਰੋਂ ਆਵਾਜ਼ ਨਹੀਂ ਆਉਂਦੀ, ਜਦੋਂ ਤੱਕ ਆਤਮਾ ਇਹ ਨਹੀਂ ਕਹਿਣਾ ਸ਼ੁਰੂ ਕਰ ਦਿੰਦੀ ਕਿ ਮੈਂ ਗਲਤ ਹਾਂ, ਮੈਂ ਗਲਤ ਸੀ, ਉਦੋਂ ਤੱਕ ਸੁਧਾਰ ਅਸੰਭਵ ਹੈ। ਅਸੀਂ ਉਹੀ ਚੀਜ਼ ਪ੍ਰੈਕਟਿਸ ਕਰਵਾ ਰਹੇ ਹਾਂ ਜੀ, ਉਹੀ ਚੀਜ਼ ਅਸੀਂ ਪ੍ਰੈਕਟਿਸ ਕੀਤੀ ਹੈ। ਬਾਕੀ ਗੱਲ ਰਹੀ ਜੀ ਇਸ ਰੈਲੀ ਦੀ, ਇਹ ਰੈਲੀ ਜੀ ਇੱਥੋਂ ਠੰਡੀ ਖੂਹੀ ਤੋਂ ਹੁੰਦੀ ਹੋਈ ਜੀ ਵਾਈ ਪੀ ਐਸ ਚੌਂਕ, ਫੁਹਾਰਾ ਚੌਂਕ, ਬਾਈ number and Nanaksar D I G office ਦੇ ਵਿੱਚ ਇਹਦਾ ਵਾਈਂਡ ਅਪ ਹੋਏਗਾ ਜੀ। ਉੱਥੇ ਅਸੀਂ ਇਹਦਾ ਵਾਈਂਡ ਅਪ ਕਰਾਂਗੇ ਜੀ ਰੈਲੀ ਦਾ ਜੀ।
ਰਾਜੂ ਜੀ, ਜਿਵੇਂ ਪੰਜਾਬ ਸਰਕਾਰ ਦੀ ਵੀ ਮੁਹਿੰਮ ਚੱਲੀ ਯੁੱਧ ਨਸ਼ਿਆਂ ਵਿਰੁੱਧ, ਉਹ ਕਿੰਨੀ ਕੁ ਸਫਲਤਾ ਤੁਸੀਂ ਵੇਖਦੇ ਹੋ?
ਦੇਖੋ ਭਾਜੀ, ਅਸੀਂ ਕਿਸੇ ਨੂੰ ਕਿਸੇ ਦੀ ਤੁਲਨਾ ਨਹੀਂ ਕਰਦੇ ਜੀ। ਸਾਨੂੰ ਇੱਕ ਚੀਜ਼ ਦਾ ਪਤਾ ਹੈ ਜੀ, ਹਰ ਵਾਰੀ ਸਰਕਾਰਾਂ ਆਉਂਦੀਆਂ ਨੇ ਜੀ, ਕੋਈ ਗੁਟਕੇ ਦੀ ਸਹੁੰ ਖਾ ਕੇ ਬਣਾ ਜਾਂਦਾ ਹੈ, ਕੋਈ ਕਿਸੇ ਤਰੀਕੇ ਨਾਲ ਆ ਜਾਂਦਾ ਹੈ, ਹਨਾ। ਤਾਂ ਅਸੀਂ ਕਿਸੇ ਦੀ ਨਿੰਦਿਆ ਨਹੀਂ ਕਰਦੇ, ਅਸੀਂ ਕਿਸੇ ਦੀ ਚੁਗਲੀ ਨਹੀਂ ਕਰਦੇ। ਸਾਨੂੰ ਇੰਨਾ ਕੁ ਪਤਾ ਜੀ, ਅੱਜ ਮੇਰੇ ਮੂੰਹ 'ਚ ਕੋਈ ਨਹੀਂ ਆ ਕੇ ਪਾ ਜਾਂਦਾ। ਜਦੋਂ ਤੱਕ ਡਿਮਾਂਡ ਹੈ ਜੀ, ਉਦੋਂ ਤੱਕ ਸਪਲਾਈ ਹੈ, ਹਨਾ। ਅਸੀਂ ਉਸ ਡਿਮਾਂਡ ਤੇ ਕੰਮ ਕਰਨ ਵਾਲੇ ਲੋਕ ਹਾਂ। ਅਸੀਂ ਉਸ ਡਿਮਾਂਡ ਨੂੰ ਖਤਮ ਕਰਨਾ ਹੈ, ਉਹ ਖੁਆਇਸ਼ ਨੂੰ ਮਾਰਨਾ ਹੈ, ਜਿਹੜੀ ਉਸ ਥਾਟ ਨੂੰ ਮਾਰਨਾ ਹੈ, ਉਸ ਖਿਚਾਵ ਨੂੰ ਮਾਰਨਾ ਹੈ ਜਿਹੜੀ ਬਾਰ-ਬਾਰ ਪੈਡਲਰ ਦੇ ਦਰਵਾਜ਼ੇ ਤੇ ਜਾ ਕੇ ਰੁਕਦੀ ਹੈ।
ਰਮਨ ਜੀ, ਕੀ ਅੱਜ ਜਿਹੜਾ ਇਹ ਰੈਲੀ ਰੱਖੀ ਗਈ ਹੈ, ਨੌਜਵਾਨ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਸਰ, ਸੁਨੇਹਾ ਇਹੀ ਹੈ ਜੀ, ਜਿੱਦਾਂ ਕਿ ਸਾਡੇ ਭਰਾ ਰਾਜੂ ਰਾਜਪੂਤ ਨੇ ਵੀ ਦੱਸਿਆ ਕਿ ਅਸੀਂ ਇਹ ਜਿਹੜਾ ਨਸ਼ਾ ਮੁਕਤ ਪੰਜਾਬ, ਨਸ਼ਾ ਮੁਕਤ ਭਾਰਤ ਜਿਹੜੀ ਅਸੀਂ ਮੁਹਿੰਮ ਚਲਾਈ ਹੈ, ਅਸੀਂ ਸਾਰੇ ਭਰਾਵਾਂ ਦੇ ਸਹਿਯੋਗ ਦੇ ਨਾਲ ਚਲਾਈ ਹੈ। ਇਹ ਜਿਹੜੀ ਸਹਿਯੋਗ ਦੇ ਨਾਲ ਜਿਹੜੀ ਮੁਹਿੰਮ ਚਲਾਈ ਹੈ, ਇਹ ਬਹੁਤ ਹੀ ਉੱਪਰ ਤੱਕ ਅਸੀਂ ਕੰਮ ਕਰਾਂਗੇ। ਪੂਰੇ ਭਾਰਤ ਤੱਕ ਵੀ ਅਸੀਂ ਸ਼ੁਰੂ ਪਟਿਆਲੇ ਤੋਂ ਕਰ ਰਹੇ ਹਾਂ ਤੇ ਭਾਰਤ ਤੱਕ ਅਸੀਂ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਇਹ ਲੋਕਾਂ ਨੂੰ, ਨੌਜਵਾਨਾਂ ਨੂੰ ਸਾਡੇ ਵੱਲੋਂ ਰਿਕੁਐਸਟ ਹੈ, ਅਪੀਲ ਹੈ ਕਿ ਜਿਹੜਾ ਨਸ਼ੇ ਦੇ ਦਲਦਲ ਦੇ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਉਹਨਾਂ ਦੇ ਦਲਦਲ ਦੇ ਵਿੱਚੋਂ ਕੱਢਿਆ ਜਾਵੇ। ਇਸ ਰੈਲੀ ਦੇ ਦੌਰਾਨ ਹੀ ਕਿ ਜਿਹੜੇ ਕਿ ਸੁੱਤੇ ਹੋਏ ਲੋਕ ਨੇ, ਜਿਨ੍ਹਾਂ ਦੇ ਕੋਲ ਜਿਨ੍ਹਾਂ ਨੂੰ ਲੋਕਾਂ ਨੂੰ ਲੱਗ ਰਿਹਾ ਕਿ ਹਲੇ ਵੀ ਨਸ਼ਾ ਅਸੀਂ ਤਸਕਰੀ ਕਰ ਸਕਦੇ ਹਾਂ, ਉਹਨਾਂ ਵਾਸਤੇ ਵੀ ਮੂੰਹ ਤੋੜੇ ਜਵਾਬ ਹੈ ਇਹ ਰੈਲੀ। ਉਸ ਤੋਂ ਬਾਅਦ ਅਸੀਂ ਇਹ ਜਦੋਂ ਉਸੇ ਉਰੇ ਤੋਂ ਸ਼ੁਰੂ ਹੋਵਾਂਗੇ, ਡੀਆਈਜੀ ਸਾਹਿਬ ਨੂੰ ਅਸੀਂ ਮਿਲਾਂਗੇ। ਉਸ ਤੋਂ ਬਾਅਦ ਅਸੀਂ ਵਾਈਂਡ ਅਪ ਕਰਕੇ ਫਿਰ ਅਸੀਂ ਸ਼ੁਰੂ ਕਰਾਂਗੇ ਅੱਗੇ, ਜਿਹੜੀ ਕਿ ਨਸ਼ਾ ਤਸਕਰ ਨੇ, ਅਗਰ ਜਿਹੜੇ ਨਸ਼ਾ ਤਸਕਰ ਕਰ ਰਹੇ ਨੇ, ਨਸ਼ਾ ਵੇਚ ਰਹੇ ਨੇ, ਨਸ਼ਾ ਕਰ ਰਹੇ ਨੇ, ਉਹਨਾਂ ਨੂੰ ਅਸੀਂ ਕਵਰ ਵੀ ਕਰਾਂਗੇ। ਜਿਹੜੇ ਨਸ਼ਾ ਵੇਚ ਰਹੇ ਆ, ਅਸੀਂ ਉਹਨਾਂ ਨੂੰ ਫੜਵਾਵਾਂਗੇ ਵੀ।